ਹੋ ਚੰਗੇ ਦਿਨ ਵਸ ਆਉਣ ਵਾਲੇ ਨੇ, ਰਿਹਾ ਹਰ ਕੋਈ ਪੜਦਾ ਏ। ਦੇਸ਼ ਤਾਂ ਅੱਜ ਵੀ ਚੋਰਾਂ ਦੀ ਬੁੱਕਲ ਵਿੱਚ ਪਲਦਾ ਏ। ਖਾਣ ਵਾਲੀਆਂ ਅੱਜ ਵੀ ਦੇਸ਼ ਨੂੰ, ਖਾਣ ਵਾਲੀਆਂ ਅੱਜ ਵੀ ਦੇਸ਼ ਨੂੰ ਸਕੀਮਾਂ ਨੇ ਸਰਕਾਰ ਦੀਆਂ। ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ। ਉਹ ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ। ਕਾਲਾ ਧਨ ਵਸ ਆ ਜਾਣਾ ਏ, ਗੱਲਾਂ ਇਹ ਵੀ ਕਰਦੀਆਂ ਸੀ। ਕਿੱਥੇ ਗਏ ਉਹ ਲੀਡਰ ਸਾਰੇ ਜਿਨ੍ਹਾਂ ਦੀ ਹਾਮੀ ਭਰਦੀਆਂ ਸੀ? ਝੂਠ ਨੂੰ ਦਿੱਤੀ ਹਵਾ ਸੀ ਰੱਜ ਕੇ, ਝੂਠ ਨੂੰ ਦਿੱਤੀ ਹਵਾ ਸੀ ਰੱਜ ਕੇ, ਰਹੀਆਂ ਆਮ ਨੂੰ ਇਹ ਦੁਰਕਾਰਦੀਆਂ। ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ। ਹੋ ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ। ਨਾ ਬੇਰੁਜ਼ਗਾਰੀ ਦਾ ਕੁਝ ਬਣਿਆ, ਨਾ ਬਣਿਆ ਕੁਝ ਮਹਿੰਗਾਈ ਦਾ। ਹੱਲ ਤਾਂ ਸੁੱਖ ਲੱਭਣਾ ਪੈਣਾ ਇਹਨਾਂ ਦੀ ਚਾਲ ਚਲਾਈ ਦਾ। ਸੂਸਾਂ ਵਾਲਿਆਂ ਇੰਜ ਨੀ ਸਰਨਾ, ਸੂਸਾਂ ਵਾਲਿਆਂ ਇੰਜ ਨੀ ਸਰਨਾ, ਜਿੱਦਾਂ ਦਾ ਇਹਨੇ ਸਾਰਦੀਆਂ। ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ। ਹੋ ਦੇਸ਼ ਤਰੱਕੀ ਦੇ ਰਾਹ ਤੁਰਿਆ, ਖਬਰਾਂ ਨੇ ਅਖਬਾਰ ਦੀਆਂ।